ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਲਗਾਤਾਰ ਵਿਰੋਧੀ ਧਿਰ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਉਠਾ ਰਹੇ ਨੇ ਤੇ ਦੂਜੇ ਪਾਸੇ ਹੁਣ ਸੁਨੀਲ ਜਾਖੜ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਮੁੜ ਤੋਂ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸ਼ਰੇਆਮ ਗੁੰਡਾ ਰਾਜ ਚੱਲ ਰਿਹਾ ਹੈ ਤੇ ਪੰਜਾਬ ਦੇ ਵਿੱਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਉੱਥੇ ਹੀ ਭ੍ਰਿਸ਼ਟਾਚਾਰ, ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਪਰੰਤੂ ਹੁਣ ਇੱਕ ਪੰਜਾਬ ਸਰਕਾਰ ਇਹ ਸਿਰਫ ਔਰ ਸਿਰਫ ਪੰਜਾਬੀਆਂ ਨੂੰ ਗੁੰਮਰਾਹ ਕਰਨ ਦੇ ਲਈ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਪਰੰਤੂ ਹੁਣ ਕਾਫੀ ਲੰਮਾ ਸਮਾਂ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚੋਂ ਜੋ ਲੋਕਾਂ ਦੇ ਨਾਲ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਹੋਇਆ ਤੇ ਉੱਥੇ ਹੀ ਭ੍ਰਿਸ਼ਟਾਚਾਰ ਵੀ ਸ਼ਰੇਆਮ ਹੋ ਰਿਹਾ ਹੈ। ਰਾਜਾ ਵੜਿੰਗ ਦੇ ਉੱਤੇ ਵੀ ਉਹਨਾਂ ਨੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕੁਝ ਰਾਜਾ ਵੜਿੰਗ ਨੂੰ ਲੈ ਕੇ ਕਿਹਾ ਹੈ ਕਿ ਉਹਨਾਂ ਦੇ ਕੋਲੋਂ ਦੋ ਕਰੋੜ ਦੀ ਗੱਡੀ ਕਿੱਥੋਂ ਆਈ ਹੈ ਤੇ ਜਿਸ ਤੋਂ ਬਾਅਦ ਕਈ ਸਵਾਲ ਹੁਣ ਰਾਜਾ ਵੜਿੰਗ ਦੇ ਉੱਤੇ ਸੁਨੀਲ ਜਾਖੜ ਦੇ ਵੱਲੋਂ ਉਠਾਏ ਗਏ ਨੇ। ਹੋਰ ਕੀ ਕੁਝ ਕਹਿਣਾ ਹੈ ਜਾਖੜ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਕੁਛ ਘਟਨਾ ਇੱਥੇ ਵਾਪਰੀ ਕੁਝ ਦਿਨ ਪਹਿਲਾਂ, ਉਹ ਕਾਕਾ ਕੰਬੋਜ ਦੇ ਘਰੇ ਰੇਡ ਨਹੀਂ ਹੋਈ, ਉਹ ਬੀਜੇਪੀ ਦੇ ਪ੍ਰਧਾਨ ਦੇ ਘਰੇ ਰੇਡ ਹੋਈ। ਦੂਜਾ ਅੱਜ ਜਿਹੜਾ ਮੇਨ ਕਾਰਨ ਸੀਗਾ, ਕੈਲੀਫੋਰਨੀਆ ਸਾਡੇ ਸਮਰਥਕ ਦੇ ਤੌਰ ਤੇ, ਲੀਡਰ ਦੇ ਤੌਰ ਤੇ ਉਹਨਾਂ ਨਾਲ ਸਾਡਾ ਸੰਬੰਧ ਰਿਹਾ। ਉਹਨਾਂ ਦੇ ਅਕਾਲ ਚਲਾਣੇ ਕਰਕੇ ਅੱਜ ਉਹਨਾਂ ਦੇ ਦੁੱਖ ਸਾਂਝਾ ਕਰਕੇ ਮੈਂ ਥੋੜ੍ਹੀ ਦੇਰ ਤੋਂ ਇੱਥੇ ਆਇਆ। ਜੋ ਕੁਛ ਇੱਥੇ ਜਲਾਲਾਬਾਦ ਦੇ ਅੰਦਰ ਜੋ ਕੁਛ ਹੋਇਆ ਹੈ, ਕਿਸੇ ਤੋਂ ਲੁਕਿਆ ਨਹੀਂ। ਇੱਕ ਇਹੋ ਜਿਹੇ ਪਰਿਵਾਰ ਦੇ ਉੱਤੇ ਜਿਸ ਕਿਸਮ ਦੀ ਤਸ਼ੱਦਦ ਕੀਤੀ ਗਈ ਹੈ, ਜਿਨ੍ਹਾਂ ਦਾ ਪਿਛੋਕੜ, ਜਿਨ੍ਹਾਂ ਦਾ ਰੁਤਬਾ, ਜਿਨ੍ਹਾਂ ਦਾ ਮਾਨ ਸਤਿਕਾਰ, ਸਾਰਾ ਇਲਾਕਾ ਗਵਾਹ ਉਸ ਗੱਲ ਦਾ, ਜਿਨ ਵਜ੍ਹਾ ਕਰਕੇ ਹੋਈ ਹੈ, ਉਹ ਜਿਹੜੀ ਸਮੱਸਿਆ ਹੈ ਉਹ ਇਕੱਲੇ ਜਲਾਲਾਬਾਦ ਦੀ ਜਾਂ ਕਾਕਾ ਕੰਬੋਜ ਦੀ ਨਹੀਂ, ਪੂਰਾ ਪੰਜਾਬ ਅੱਜ ਭੁਗਤ ਰਿਹਾ। ਅੱਜ ਪੰਜਾਬ ਦੇ ਅੰਦਰ ਜੋ ਹਾਲਾਤ ਬਣੇ ਹੋਏ, ਜਿਨ੍ਹਾਂ ਮਸਲਿਆਂ ਨੂੰ ਲੈ ਕੇ ਲੋਕਾਂ ਨੇ ਬਦਲਾਅ ਲੈ ਕੇ ਆਏ ਸੀਗੇ, ਜਿਹੜੇ ਮੇਨ ਮੁੱਦੇ ਸੀ, ਲੋਕ ਉਸ ਤੋਂ ਸ਼ਾਇਦ ਸਾਡੀ ਯਾਦਾਸ਼ਤ ਬੜੀ ਛੋਟੀ ਹੋ ਜਾਂਦੀ ਹੈ, ਅਸੀਂ ਉਹ ਗੱਲਾਂ ਭੁੱਲ ਕੇ ਹੋਰ ਹੀ ਪਾਸੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਹੋਰ ਲੀਹ ਤੇ ਪਾਤਾ। ਪਰ ਮੇਨ ਮੁੱਦੇ ਸੀਗੇ ਨਸ਼ੇ ਨੂੰ ਲੈ ਕੇ, ਬੇਅਦਬੀ ਨੂੰ ਲੈ ਕੇ, ਭ੍ਰਿਸ਼ਟਾਚਾਰ ਨੂੰ ਲੈ ਕੇ ਤੇ ਬੇਰੋਜ਼ਗਾਰੀ ਨੂੰ ਲੈ ਕੇ ਜੋ ਕੁਛ ਹੋਇਆ ਸੀ। ਇਹਨਾਂ ਨੇ ਕੀ ਕੀਤਾ, ਇਹਦੇ ਉੱਤੇ ਗੈਂਗ ਵਾਰ, ਗੈਂਗਸਟਰਸ, ਫਿਰੌਤੀਆਂ ਤੇ ਅੱਜ ਕੋਈ ਵੀ ਬੰਦਾ ਆਪਣੇ ਘਰੋਂ ਬਾਹਰ ਨਿਕਲਣ ਵਾਸਤੇ ਸੇਫ ਹੈ ਨਹੀਂ। ਇਹ ਜਿਹੇ ਹਾਲਾਤ ਇਹਨਾਂ ਨੇ ਬਣਾਤੇ ਹੈ ਕਿ ਜਿੱਥੇ ਤਾਈਂ ਡਰੱਗ ਦਾ ਮਸਲਾ ਹੈ, ਨਸ਼ੇ ਦਾ ਜਿਹੜਾ ਮਸਲਾ ਹੈ, ਉਹਨੂੰ ਲੈ ਕੇ ਲੋਕਾਂ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਸਹੁੰਆਂ ਚੁਕਵਾਈਆਂ ਜਾ ਰਹੀਆਂ, ਸਹੁੰਆਂ ਕਿਹਨਾਂ ਲੋਕਾਂ ਨੂੰ ਚੁਕਾਈਆਂ ਜਾ ਰਹੀਆਂ? ਉਹ ਇੱਕ ਪਾਸੇ ਸਹੁੰ ਚੁਕਾਉਣ ਵਾਲੇ ਕੋਲ ਹੈ, ਗੱਲ ਤਾਂ ਉਹ ਦੇਖਣ ਵਾਲੀ ਜਿਹੜੇ ਸਟੇਜ ਤੇ ਖੜ ਕੇ ਸਹੁੰ ਚੁਕਾ ਰਹੇ ਹੈ, ਉਹ ਆਪ ਸਾਰੇ ਦੇ ਸਾਰੇ ਦਾਗੀ ਹੈ। ਇਸੇ ਨਸ਼ੇ ਦੇ ਮਸਲੇ 'ਚ ਦੇਖੋ, ਮੈਂ ਕਿਸੇ ਨੂੰ ਕੋਈ ਇੱਥੇ ਪ੍ਰਵਚਨ ਦੇਣ ਨਹੀਂ ਆਇਆ ਵੀ ਚੰਗਾ ਕੀ ਹੈ, ਮਾੜਾ ਕੀ ਹੈ, ਪਰ ਦਾਰੂ ਵੀ ਨਸ਼ਾ ਹੈ। ਉਸ ਦਾਰੂ, ਉਸ ਨਸ਼ੇ ਵੇਚਣ ਦੇ ਭ੍ਰਿਸ਼ਟਾਚਾਰ ਤੇ ਨਸ਼ੇ ਦੇ ਚੱਕਰ 'ਚ ਚਾਹੇ ਕੇਜਰੀਵਾਲ ਸਾਹਿਬ ਹੈ, ਚਾਹੇ ਸਿਸੋਦੀਆ ਜੀ ਹੈ, ਚਾਹੇ ਜੈਨ ਸਾਹਿਬ ਹੈ, ਚਾਹੇ ਨਈਅਰ ਸਾਹਿਬ ਹੈ, ਜਾਂ ਕਿਹੜੇ ਵੀ ਸਾਹਿਬ ਹੈ, ਸਾਰੇ ਸਾਲ ਸਾਲ ਡੇਢ ਡੇਢ ਸਾਲ ਜੇਲ੍ਹਾਂ ਕੱਟ ਕੇ ਆਏ ਹੈ ਤੇ ਉਹ ਸਟੇਜ ਤੇ ਖੜੇ ਹੋ ਕੇ ਸਾਡੇ ਨੌਜਵਾਨਾਂ ਦੇ ਆਦਰਸ਼ ਬਣ ਕੇ ਉਹਨਾਂ ਨੂੰ ਕਹਿ ਰਹੇ ਤੁਸੀਂ ਨਸ਼ਾ ਬੰਦ ਕਰ ਦਿਓ। ਨਸ਼ੇ ਦੇ ਹਾਲਾਤ ਆ ਹੈ ਕਿ ਜੇ ਬਾਈ ਤੇਈ ਦੇ ਅੰਦਰ ਤਕਰੀਬਨ ਛਿਆਲੀ ਲੱਖ ਪੇਟੀਆਂ, ਇੱਕ ਪੇਟੀ 'ਚ ਬਾਰਾਂ ਬੋਤਲਾਂ ਹੁੰਦੀਆਂ। ਜੇ ਕੋਈ ਮੇਰੇ ਵਰਗਾ ਵੀ ਖੜਾ ਜਿਹਨੂੰ ਨਹੀਂ ਪਤਾ ਵੀ ਕਿੰਨੀਆਂ ਬੋਤਲਾਂ ਨੇ, ਬਾਰਾਂ ਬੋਤਲਾਂ ਹੈ, ਪੰਤਾਲੀ ਲੱਖ ਦੇ ਕਰੀਬ ਬੋਤਲਾਂ ਉਹ ਪੇਟੀਆਂ ਵਿਕੀਆਂ ਸੀ। ਇਸ ਸਾਲ ਜਿਹੜਾ ਇਹਨਾਂ ਦਾ ਟੀਚਾ ਹੈ ਇੱਕ ਕਰੋੜ ਪੇਟੀਆਂ। ਇਹ ਕਹਿ ਰਹੇ ਨਸ਼ਾ ਬੰਦ ਕਰਾਵਾਂਗੇ, ਨਸ਼ਾ ਵਧਾ ਰਹੇ ਹੈ, ਲੋਕਾਂ ਨੂੰ ਲੁੱਟ ਰਹੇ ਹੈ। ਉਹਦੇ ਇਲਾਵਾ ਜਿਹੜੇ ਵੀ ਟਰੱਕ ਵਗੈਰਾ ਰਾਜਸਥਾਨ 'ਚ ਪਕੜੇ ਜਾ ਰਹੇ, ਉਹ ਸਾਰੇ ਇੱਥੋਂ ਜਾ ਰਹੇ। ਇੱਕ ਲੁੱਟ ਦਾ ਸਾਧਨ ਬਣਾਇਆ ਹੈ। ਉਹੀ ਠੇਕੇਦਾਰ ਹੈ ਜਿਨ੍ਹਾਂ ਕਰਕੇ ਡੇਢ ਡੇਢ ਸਾਲ ਕੱਟ ਕੇ ਆਏ ਆ। ਜਿਹਨੂੰ ਕਹਿੰਦੇ ਨਾ ਪੂਛ ਸਿੱਧੀ ਨਹੀਂ ਹੁੰਦੀ, ਕਿੰਨੇ ਦਿਨ ਹੀ ਉਸ ਤੇ ਬੰਨ ਕੇ ਰੱਖ ਲਓ। ਉੱਥੋਂ ਵਾਲੀ ਅਕਲ ਨਹੀਂ ਆਈ, ਇੱਥੇ ਆ ਕੇ ਇਹਨਾਂ ਨੇ ਦੁਕਾਨਾਂ ਖੋਲ੍ਹ ਕੇ ਬਹਿ ਗਏ। ਕਰਪਸ਼ਨ ਜਿਹੜੀ ਹੈ, ਇੱਥੇ ਬੱਚੇ ਨੂੰ ਪੁੱਛ ਲਓ ਕਿਸੇ ਨੂੰ, ਕਰਪਸ਼ਨ ਖਤਮ ਨਹੀਂ ਹੋਈ, ਕਰਪਸ਼ਨ ਮਹਿੰਗੀ ਹੋਈ ਸਰ, ਦੋ ਗੁਣਾ ਤਿੰਨ ਗੁਣਾ ਹੋ ਗਈ। ਜਿਹੜਾ ਕਿਸੇ ਦਾ ਕੰਮ ਕੋਈ ਦੋ ਹਜ਼ਾਰ ਰੁਪਏ 'ਚ ਹੁੰਦਾ ਸੀ, ਅੱਜ ਵੀਹ ਹਜ਼ਾਰ ਰੁਪਏ 'ਚ ਵੀ ਹੋ ਜਾਂਦਾ, ਅਗਲਾ ਗਨੀਮਤ ਸਮਝਦਾ। ਬੇਰੋਜ਼ਗਾਰੀ ਨੂੰ ਕਰਕੇ ਜਿਸ ਗੱਲ ਨੂੰ ਕਹਿ ਰਹੇ ਹੈ ਵੀ ਨਸ਼ਾ ਖਤਮ ਕਰਾਂਗੇ, ਨਸ਼ਾ ਤਾਂ ਖਤਮ ਹੋ ਤੋਂ ਹੋਊਗਾ ਜੇ ਤੁਸੀਂ ਲੋਕਾਂ ਨੂੰ ਰੋਜ਼ਗਾਰ ਦੇ ਦਿਓ। ਬਾਰਡਰ ਇਲਾਕਾ ਸਰ, ਇਸ ਬਾਰਡਰ ਇਲਾਕੇ ਦੇ ਅੰਦਰ ਸਭ ਤੋਂ ਪਹਿਲਾਂ ਤਾਂ ਮੈਂ ਜਿੱਥੇ ਆ ਸਾਰੀ ਜ਼ਿਕਰ ਕਰ ਰਿਹਾ, ਕਿਉਂਕਿ ਬਾਰਡਰ ਦੀ ਜਦੋਂ ਜ਼ਿਕਰ ਕਰਦੇ ਹਾਂ, ਬਾਰਡਰ ਦੇ ਉੱਤੇ ਜਿਹੜੇ ਹਾਲਾਤ ਪਿਛਲੇ ਦਿਨਾਂ 'ਚ ਬਣ ਗਏ ਸੀਗੇ, ਮੈਂ ਸਲੂਟ ਕਰਦਾ ਸਾਡੀ ਬਹਾਦਰ ਫੌਜਾਂ ਨੂੰ ਜਿਨ੍ਹਾਂ ਨੇ ਮੂੰਹ ਤੋੜ ਜਵਾਬ ਦੇ ਕੇ ਉਹ ਜਿਹੜਾ ਸਿਰ ਚੱਕ ਰਿਹਾ ਸੀਗਾ ਦੁਸ਼ਮਣ, ਉਹਨੂੰ ਉੱਥੇ ਟਿਕਾਣੇ ਸਿਰ ਕਰਤਾ। ਬਾਕੀ ਦੇਸ਼ 'ਚ ਬੈਠੇ ਆ, ਬਾਹਰ ਬੈਠੇ ਜਿਹੜੇ ਟੈਲੀਵਿਜ਼ਨ ਦੇਖ ਦੇਖ ਕੇ ਕਹਿੰਦੇ ਵੀ ਲੜਾਈ ਚੱਲਣੀ ਚਾਹੀਦੀ ਹੈ, ਉਹਨਾਂ ਨੂੰ ਨਹੀਂ ਪਤਾ ਸਾਹਿਬ ਵੀ ਇੱਥੇ ਲੜਾਈ ਦਾ ਹੁੰਦਾ ਕੀ ਹੈ। ਜਿਹੜੇ ਬਾਰਡਰ ਤੋਂ ਘਰ ਉਜੜਦੇ ਆ, ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦਾ ਬਿਜ਼ਨਸ ਬਿਜ਼ਨਸ ਤਾਂ ਸਾਰੇ ਪੰਜਾਬ 'ਚ ਲੋਕ ਲੁਧਿਆਣਾ ਤੋਂ ਛੱਡ ਕੇ ਟ੍ਰੇਨਾਂ ਬਾਹਰ ਜਾਂਦੇ ਨਹੀਂ ਆ, ਉਹ ਇਸ ਕਿਸਮ ਦੀਆਂ ਗੱਲਾਂ ਕਰਦੇ ਆ, ਉਹ ਨਹੀਂ ਸਮਝਦੇ। ਪਰ ਮੈਂ ਸਮਝਦਾ ਕਿ ਪਾਕਿਸਤਾਨ ਭੁੱਖਾ ਨੰਗਾ ਤੇ ਮੰਗ ਕੇ ਚੱਲਣ ਵਾਲਾ, ਜਿਹੜਾ ਰੋਟੀਆਂ ਮੰਗ ਕੇ ਜਿਹੜੇ ਖਾਂਦੇ ਆ, ਉਹਨਾਂ ਦੇ ਹਥਿਆਰ ਉਹ ਤਾਂ ਇੱਕ ਜਿਸ ਤਰ੍ਹਾਂ ਇੱਥੇ ਕਤਲ ਵਾਲੇ ਮਸਲਿਆਂ 'ਚ ਅੱਜ ਕੱਲ੍ਹ ਪੰਜਾਬ ਦੇ ਬੇਰੋਜ਼ਗਾਰੀ ਇੰਨੀ ਹੈ, ਪੰਜਾਹ ਹਜ਼ਾਰ ਰੁਪਏ ਦੇ ਕੇ ਕਿਸੇ ਤੋਂ ਗੋਲੀ ਚਲਵਾ ਦਿਓ। ਪਾਕਿਸਤਾਨ ਦਾ ਹਾਲ ਵੀ ਉਹੀ ਹੈ ਸਭ। ਚੀਨ।